ਸੋ ਵੀਡੀਓ ਵਧੀਆ ਰਹਿਣੀ ਹੈ, ਕਿਉਂਕਿ ਮੈਂ ਪੇਜ ਤੇ ਵੀ ਅਪਲੋਡ ਕਰ ਦੂੰਗਾ, ਇਹਨਾਂ ਨੂੰ ਪਤਾ ਲੱਗ ਜਾਣਾ
ਨਾ ਨਾ, ਇਹ ਇਹ ਚੈੱਕ ਹੀ ਕਰ ਲਿਓ। ਟਿਸ਼ੂ ਹੈਗਾ?
ਕਿ ਜੇ ਤੁਸੀਂ ਆਨੇ ਗਲਤ ਆ ਕਿ ਗਲਤ ਨਾ ਲੈਨੇ ਆ, ਕੋਈ ਗੱਲ ਨਹੀਂ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਰੁਕ ਜਾਓ।
ਚਮਕੌਰ ਸਾਹਿਬ ਮਨਾਉਂਦੇ ਸਾਰੇ, ਉਹਨਾਂ ਨੂੰ ਰੋਕੋ ਜਾ ਕੇ ਕਿ ਤੁਸੀਂ ਆਣ ਕੇ ਬੀਬੀਆਂ ਨਾਲ ਪੰਗੇ ਲੈਂਦਾ ਜੋ।
ਮੈਂ ਸਾਰਿਆਂ ਨੂੰ ਇਹ ਗੱਲ ਕਹਿਣੀ ਆ ਵੀ ਹੋ ਸਕਦਾ ਜਿੰਨਾ ਇਹ ਲਾਈਵ ਨੂੰ ਸ਼ੇਅਰ ਕਰ ਦਿਓ ਪਲੀਜ਼। ਹੋ ਸਕਿਆ ਜਿੰਨਾ ਲਾਈਵ ਸ਼ੇਅਰ ਹੋ ਸਕਦਾ ਹੋਇਆ ਕਰ ਦਿਓ। ਸਾਡਾ ਅੱਜ ਦੀਵਾਨ ਸੀ ਪਿੰਡ ਪੰਜਗਰਾਈਆਂ, ਬਾਬਾ ਜੀਵਨ ਸਿੰਘ ਜੀ ਤੇ ਚਮਕੌਰ ਦੀ ਗੜ੍ਹੀ ਦੇ ਸਮੁੱਚੇ ਸ਼ਹੀਦਾਂ ਦੀ ਯਾਦ ਦੇ ਵਿੱਚ ਸਮਾਗਮ। ਆਪਣਾ ਜਥਾ ਸੀ ਉੱਥੇ। ਪਿੰਡ ਪੰਜਗਰਾਈਆਂ ਦੀ ਸੰਗਤ ਦਾ ਕੋਈ ਕਸੂਰ ਨਹੀਂ ਆ। ਮੈਂ ਫਿਰ ਤੋਂ ਕਹਿ ਦਿੰਨੀ, ਸੰਗਤ ਦੇ ਵਿੱਚ ਕਰਕੇ ਲਾਈਵ ਵੀ ਚੱਲਦਾ ਸੀ, ਬਹੁਤਿਆਂ ਤੱਕ ਤੇ ਗੱਲ ਚਲੀ ਗਈ ਹੋਣੀ ਆ। ਨਾ ਪ੍ਰਬੰਧਕਾਂ ਦਾ ਕੋਈ ਕਸੂਰ ਆ, ਨਾ ਸੰਗਤ ਦਾ ਕੋਈ ਕਸੂਰ ਆ।
ਪ੍ਰਬੰਧਕਾਂ ਦੇ ਨਾਂ ਹੀ ਸੱਦਿਆ ਨਾ।
ਹਾਂ, ਪ੍ਰਬੰਧਕਾਂ ਦੇ ਨਾਲ ਉਹਨਾਂ ਸਾਨੂੰ ਸੱਦਿਆ, ਅਸੀਂ ਉਹਨਾਂ ਦਾ ਮਾਣ ਕੀਤਾ। ਜਿਵੇਂ ਉਹਨਾਂ ਸਾਨੂੰ ਚਾਅ ਨਾਲ ਸੱਦਿਆ ਸੀ, ਚਾਅ ਨਾਲ ਸਟੇਜ ਤੇ ਸਮਾਗਮ ਕਰਨ ਵਾਸਤੇ ਆਏ ਹਾਂ। ਮਹਾਰਾਜ ਸਾਹਿਬ ਜੀਆਂ ਦਾ ਇਤਿਹਾਸ ਚੱਲ ਰਿਹਾ ਚਮਕੌਰ ਦੀ ਗੜ੍ਹੀ ਦਾ। ਮੈਂ ਫਿਰ ਰਿਪੀਟ ਕਰਾਂ, ਇਹ ਲਾਈਵ ਨੂੰ ਜਿੰਨਾ ਹੋ ਸਕੇ ਸ਼ੇਅਰ ਕਰ ਦਿਓ। ਮਹਾਰਾਜ ਸਾਹਿਬ ਦਾ ਇਤਿਹਾਸ ਚੱਲ ਰਿਹਾ ਵਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜ਼ਿਕਰ ਕੀਤਾ ਵੀ ਜਦੋਂ ਮਹਾਰਾਜ ਜੀ ਚਮਕੌਰ ਦੀ ਗੜ੍ਹੀ ਨੂੰ ਛੱਡ ਕੇ ਚੱਲੇ ਆ, ਮਹਾਰਾਜ ਨੇ ਨੀਲਾ ਘੋੜਾ, ਕਲਗੀ ਤੋੜਾ, ਸਭ ਕੁਝ ਭਾਈ ਸੰਗਤ ਸਿੰਘ ਨੂੰ ਬਖਸ਼ਿਆ। ਮੈਂ ਹੁਣ ਵੀ ਇਹੋ ਕਹੂੰਗੀ ਵੀ ਮਹਾਰਾਜ ਸਾਹਿਬ ਨੇ ਕਲਗੀ ਤੋੜਾ ਭਾਈ ਸੰਗਤ ਸਿੰਘ ਜੀ ਨੂੰ ਬਖਸ਼ਿਆ। ਚਮਕੌਰ ਸਾਹਿਬ ਵੀ ਸਮਾਗਮ ਚੱਲ ਰਹੇ ਨੇ, ਅੱਜ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਤੇ ਮਨ ਨੂੰ ਇੰਨਾ ਕੁ ਜ਼ਿਆਦਾ ਦੁੱਖ ਲੱਗਿਆ। ਵੇਖੋ, ਮੈਂ ਬਾਰ-ਬਾਰ ਇਹ ਗੱਲ ਕਹੀ ਆ ਵੀ ਹਾਂ ਭਾਈ, ਨਹੀਂ ਨਹੀਂ ਨਹੀਂ, ਵੀ ਚਲੋ ਠੀਕ ਆ, ਆਨੰਦ ਆ, ਵੀ ਆਪਣਾ ਮਹਾਰਾਜ ਨਾਲ, ਮਹਾਰਾਜ ਦੀ ਸੰਗਤ ਨਾਲ ਕੀ ਰੋਸਾ। ਕੌਣ ਸੀ ਸਿੰਘ ਸਾਹਿਬ, ਮੈਨੂੰ ਪਤਾ ਨਹੀਂ।
ਜਥੇਦਾਰ ਪੰਜਾਬ ਸੋ ਇੱਕ ਤੇਰਾਂ ਤੇਰਾਂ ਸੰਸਥਾ ਵਾਲੇ, ਕੋਈ ਤੇਰਾਂ ਤੇਰਾਂ ਸੰਸਥਾ ਜਿਹੜੇ ਜਥੇਦਾਰ ਪੰਜਾਬ ਸੋ ਬੋਲਿਆ ਨਹੀਂ ਪਹਿਲਾਂ, ਇਹ ਤੇਰਾਂ ਤੇਰਾਂ ਜਦ ਤੁਹਾਨੂੰ
ਇੱਕ ਤੇਰਾਂ ਤੇਰਾਂ ਸੰਸਥਾ ਵਾਲੇ, ਇੱਕ ਜਥੇਦਾਰ। ਹਾਂਜੀ, ਹਾਂ, ਬਾਅਦ ਚ ਬੋਲੇ ਨੇ ਜਥੇਦਾਰ ਪੰਜਾਬ ਸਿੰਘ। ਮੈਂ ਬਾਬਾ ਸੰਗਤ ਸਿੰਘ ਜੀ ਦਾ ਜ਼ਿਕਰ ਕੀਤਾ, ਕਲਗੀ ਤੋੜਾ ਤੁਹਾਨੂੰ ਵੀ ਇਤਿਹਾਸ 'ਚ ਮਿਲੂਗਾ, ਕਰਕੇ ਅਸੀਂ ਜਿਹੜਾ ਪੜਿਆ, ਅਸੀਂ ਜਿਹੜਾ ਸੁਣਿਆ ਆਪਣੇ ਪੁਰਖਿਆਂ ਤੋਂ, ਅਸੀਂ ਉੱਥੇ ਹੀ ਆ।
ਸਾਨੂੰ ਜੋ ਸ਼ੁਰੂ ਤੋਂ
ਸੰਗਤ ਚੋਂ ਉੱਠ ਕੇ ਅਸੀਂ ਸਟੇਜ ਤੇ ਸੀਗੇ, ਇਹ ਗੱਲ ਆਖੀ ਗਈ, ਆਂਦੇ ਵੀ ਭਾਈ ਸੰਗਤ ਸਿੰਘ ਨੂੰ ਨਹੀਂ ਬਖਸ਼ਿਆ ਜੀ, ਬਾਬਾ ਜੀਵਨ ਸਿੰਘ ਨੂੰ ਕਹੋ।
ਆਪਾਂ ਚੁੱਪ। ਉੱਥੇ ਸਾਹਮਣੇ ਗਿਆਨੀ ਤੇਜਵੀਰ ਸਿੰਘ ਜੀ ਬੈਠੇ ਸੀ ਦਮਦਮੀ ਟਕਸਾਲ ਵਾਲੇ। ਉਹਨਾਂ ਆਖਿਆ ਵੀ ਤੁਸੀਂ ਜਿੱਥੋਂ ਇਤਿਹਾਸ ਛੱਡਿਆ ਉੱਥੋਂ ਸ਼ੁਰੂ ਕਰੋ, ਕੁਛ ਨਹੀਂ ਕਹਿਣਾ। ਮੈਂ ਕੁਛ ਨਹੀਂ ਕਿਹਾ। ਇਹ ਸੰਗਤ ਚੋਂ ਉੱਠ ਕੇ ਤੁਰ ਪਏ ਸਾਰੇ ਜਾਣੇ ਵੀ ਬਾਬਾ ਜੀਵਨ ਸਿੰਘ ਜੀ ਕਿਉਂ ਕਿਹਾ, ਬਾਬਾ ਜੀਵਨ ਸਿੰਘ ਜੀ ਕਹਿਣਾ ਸੀਗਾ, ਤੁਸੀਂ ਭਾਈ ਸੰਗਤ ਸਿੰਘ ਜੀ ਕਿਉਂ ਕਿਹਾ। ਸੰਗਤ ਚੋਂ ਉੱਠ ਕੇ ਤੁਰ ਪਏ। ਇਹਦਾ ਮਤਲਬ ਹੁਣ ਤੁਸੀਂ ਵੇਖੋ ਵੀ ਭਾਈ ਉੱਠ ਕੇ ਇਹ ਗੱਲ ਕਹਿਣੀ ਵੀ ਹਾਂ ਵੀ ਤੁਸੀਂ ਇਤਿਹਾਸ ਗਲਤ ਸੁਣਾਈ ਜਾਂਦੇ ਹੋ।
ਤੇਰਾਂ ਤੇਰਾਂ ਸੰਸਥਾ ਵਾਲਿਆਂ ਚੋਂ ਕੋਈ ਬੰਦਾ ਹੀ ਗੋਲ ਦਸਤਾਰ ਵਾਲਾ ਹੀ ਪਛਾਣ ਲਾਂਗੇ ਜਿਹੜਾ ਬੋਲਿਆ।
ਹਾਂ ਹੀ ਪਛਾਣਾਂਗੇ। ਚਲੋ ਇਹ ਸਾਰਾ ਕੁਝ ਹੋ ਗਿਆ, ਉੱਠ ਕੇ ਚਲੇ ਗਏ ਵੀ ਤੁਸੀਂ ਗਲਤ। ਮੈਂ ਇਹਨਾਂ ਨੂੰ ਸਟੇਜ ਤੇ ਕਹਿਤਾ ਵੀ ਸਾਨੂੰ ਤੇ ਆਉਂਦਾ ਹੀ ਕੁਝ ਨਹੀਂ, ਤੁਸੀਂ ਆ ਕੇ ਸਟੇਜ ਤੇ ਬੋਲੋ, ਨਹੀਂ ਆਉਂਦਾ ਸਾਨੂੰ ਕੁਝ। ਅਸੀਂ ਕਦ ਕਿਹਾ ਵੀ ਸਾਨੂੰ ਕੁਝ ਆਉਂਦਾ? ਤੁਸੀਂ ਬਹੁਤ ਸਤਿਕਾਰਯੋਗ ਹੋਵੋਗੇ, ਤੁਸੀਂ ਬਹੁਤ ਪੜ੍ਹਿਆ, ਤੁਹਾਨੂੰ ਜ਼ਿਆਦਾ ਨੌਲੇਜ ਆ, ਤੁਸੀਂ ਆਓ, ਤੁਸੀਂ ਸਟੇਜ ਤੇ ਆ ਕੇ ਬੋਲੋ, ਹਨਾ। ਸੰਗਤ 'ਚ ਉੱਠ ਕੇ ਇਹਨਾਂ ਨੇ ਇਹ ਗੱਲ ਕੀਤੀ ਆ। ਉਸ ਤੋਂ ਬਾਅਦ ਮੈਂ ਸਟੇਜ ਤੋਂ ਫਤਿਹ ਬੁਲਾਈ। ਕੀ ਬੁਲਾਰਾ ਤੁਹਾਨੂੰ ਕੀ ਬੋਲ ਦੇਵੇ ਉੱਥੇ ਸ੍ਰੀ ਅਕਾਲ ਤਖਤ ਸਾਹਿਬ ਤੋਂ? ਮੈਂ ਇੱਥੇ ਵੀਡੀਓ ਥਾਣੀ ਵੀ ਕਹਿ ਦੇਣੀ, ਪਰ ਮੈਂ ਇਹ ਵੀਡੀਓ ਆ ਗੱਲਾਂ ਕਰਨ ਵਾਸਤੇ ਨਹੀਂ ਬਣਾਈ, ਪਰ ਮੈਨੂੰ ਇਹ ਗੱਲਾਂ ਮੋਰੇ ਦੱਸਣੀਆਂ ਪੈਣੀਆਂ ਸੀਗੀਆਂ।
ਸਾਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਲਿਖਾ ਕੇ ਦੇ ਦਿਓ।
ਹਾਂ ਸ੍ਰੀ ਹਾਂ ਬਿਲਕੁਲ, ਇਹ ਮੈਂ ਤਾਂ ਲਾਈਵ ਹੋਈ ਆ। ਵੇਖੋ, ਹਰ ਇੱਕ ਚੀਜ਼ ਬਰਦਾਸ਼ਤ ਕਰਨ ਦੀ ਲਿਮਟ ਹੁੰਦੀ ਆ, ਹਰ ਇੱਕ ਚੀਜ਼ ਬਰਦਾਸ਼ਤ ਕਰਨ ਦੀ। ਮੈਂ ਚਾਹੁੰਦੀ ਨਹੀਂ ਸੀ, ਪਰ ਇੰਨਾ ਗੰਦ, ਇੰਨਾ ਸਾਰਾ ਕੁਝ ਮੈਂ ਅੱਜ ਤੱਕ ਝੱਲ ਲਿਆ, ਪਰ ਹੁਣ ਨਹੀਂ ਮੈਂ ਝੱਲੂੰਗੀ। ਅਸੀਂ ਪਰਿਵਾਰਾਂ ਵਾਲੇ ਯਾਰ
ਉੱਥੇ ਸੱਠ ਸੱਤਰ ਤੁਸੀਂ ਮੁੰਡੇ ਲੈ ਕੇ ਗਾੜੀਆਂ ਆਰਡਰ ਆਰਡਰ ਕਰਦੇ, ਕੀ ਵਿਖਾਉਂਦੇ ਤੁਸੀਂ
ਉੱਥੇ ਮੁੜ ਕੇ ਅਸੀਂ ਸੰਗਤ ਤੋਂ ਸਟੇਜ ਤੋਂ ਆਏ, ਸੰਗਤ ਨੇ ਸਨਮਾਨ ਕਰਤਾ, ਮੁੰਡੇ ਲੈ ਕੇ ਖਲੋਤੇ ਸਾਹਮਣੇ ਵਿਚਾਰ ਕਰਨੀ ਆ।
ਕਿ ਅਸੀਂ ਰਾਜ ਘੇਰਾਂਗੇ? ਕੀ ਘੇਰਨਾ?
ਉਦਾਂ ਹੀ ਧੀ ਆ ਤੁਹਾਡੀ, ਅਸੀਂ ਰਾਹ ਚ ਘੇਰਨਾ।
ਘੇਰ ਲਾ ਦਿਓ
ਮੈਂ ਕਿਹੜੀ ਵਿਚਾਰ? ਅਸੀਂ ਜਿਹੜੀ ਅਸੀਂ ਜੋ ਪੜਿਆ ਅਸੀਂ ਉੱਥੇ ਆ, ਤੁਸੀਂ ਜੋ ਪੜਿਆ ਤੁਸੀਂ ਕਹਿੰਦੇ ਹੋ ਠੀਕ ਆ। ਮੈਂ ਸਟੇਜ ਤੇ ਮੇਰੀ ਜ਼ੁਬਾਨ ਨਹੀਂ ਥੱਕੀ ਸਿਫਤਾਂ ਕਰਦਿਆਂ। ਸਾਡੇ ਲਈ ਜਿੰਨੇ ਵੀ ਸ਼ਹੀਦ ਸਿੰਘ ਆ ਸਾਰੇ ਸਤਿਕਾਰਯੋਗ ਆ, ਜਿੰਨੇ ਵੀ ਸ਼ਹੀਦ ਸਿੰਘ ਨੇ। ਆਏ ਅਸੀਂ ਸ਼ਹੀਦਾਂ ਦੇ ਦਿਨ ਮਨਾਉਣ ਡੇ ਆ, ਤੁਸੀਂ ਦਿਨ ਵੇਖੋ ਕਿਹੜੇ ਚੱਲਣ ਡੇ ਆ, ਜਿਹੜੇ ਸਾਡੇ ਲਈ ਗੁਰੂ ਗੋਬਿੰਦ ਸਿੰਘ ਲਾਲ ਵਾਰ ਗਿਆ। ਤੁਸੀਂ ਇਹਨਾਂ ਚੀਜ਼ਾਂ ਚੋਂ ਨਹੀਂ ਨਿਕਲੇ। ਵਿਚਾਰ ਕਰੀ ਕਰੋ, ਵਿਚਾਰ ਕਿਹੜੀ ਕਰਨੀ ਆ?
ਤੁਸੀਂ। ਨਹੀਂ, ਵਿਚਾਰ ਵਾਲਾ ਕੰਮ ਹੀ ਖਤਮ।
ਮੁੜ ਕੇ ਮੁੜ ਕੇ ਉਸ ਤੋਂ ਬਾਅਦ ਇਹਨਾਂ ਇਹ ਗੱਲ ਆਖੀ ਆ ਵੀ ਅਸੀਂ ਤੁਹਾਡੀ ਜਿੱਥੇ ਸਟੇਜ ਲੱਗਿਆ ਕਰੂਗੀ ਅਸੀਂ ਤੁਹਾਨੂੰ ਘੇਰਿਆ ਕਰਾਂਗੇ।
ਨਹੀਂ ਨਹੀਂ, ਗੁਰ
ਸਾਨੂੰ ਮੈਨੂੰ ਘੇਰਨ ਲਈ ਕੋਈ ਚੱਕਰ ਨਹੀਂ ਹੈਗਾ, ਐਡੇ ਵੀ ਉਹ ਗੱਲ ਨਹੀਂ ਹੈਗੀ। ਇਹ ਰੋਣ ਨੂੰ ਕੋਈ ਮੇਰੀ ਕਮਜ਼ੋਰੀ ਨਾ ਸਮਝਿਓ, ਪਰ ਮੈਨੂੰ ਇਸ ਚੀਜ਼ ਦਾ ਅੱਜ ਤੱਕ ਅਫਸੋਸ ਆ। ਦਸ ਸਾਲ ਹੋ ਗਏ ਆ ਮੇਰੀ ਜਿਹੜੀ ਮੈਂ ਆਨੰਦ ਕਾਰਜ ਹੋਏ, ਮੇਰੀ ਜ਼ਿੰਦਗੀ ਆ, ਮੇਰੀ ਤਿੰਨ ਸਾਲ ਦੀ ਬੱਚੀ ਆ। ਮੈਂ ਆਪਣੀ ਤਿੰਨ ਸਾਲ ਦੀ ਬੱਚੀ ਜਿੱਦਣ ਤੋਂ ਜੰਮੀ ਆ, ਇੱਕ ਦਿਨ ਮੈਂ ਆਪਣੇ ਨਾਲ ਨਹੀਂ ਪਾਈ। ਉਹ ਚੌਵੀ ਘੰਟਿਆਂ ਚੋਂ ਮੈਂ ਆਪਣੀ ਧੀ ਦਾ ਸਿਰਫ ਪੰਜ ਮਿੰਟ ਮੂੰਹ ਵੇਖਦੀ ਆ, ਸਿਰਫ ਪੰਜ ਮਿੰਟ।
ਨਵਾਂ ਜੰਮਾ ਬੱਚਾ ਜੰਮਦਾ, ਸਾਰਾ ਕੁਝ ਪੰਥ ਨੂੰ ਸਮਰਪਿਤ ਕੀਤਾ, ਜਿਵੇਂ ਕਿ ਉਵੇਂ ਚੱਲੇ ਆ। ਮੈਂ ਇਹ ਇਨਸਾਨ ਨਹੀਂ ਸਮਝਦੀ, ਪਰ ਮਹਾਰਾਜ ਦੇ ਭੈ ਚ ਰਹਿ ਕੇ ਚੱਲੇ ਜਿਵੇਂ ਵੀ ਜਿੰਨੇ ਜੋਗੇ ਹੈਗੇ ਆ। ਰੋਜ਼ ਪ੍ਰਚਾਰ ਪ੍ਰਸਾਰ ਲਈ ਤੁਰੇ ਫਿਰਦੇ ਆ। ਘੇਰੋ, ਆਓ ਇੱਥੇ, ਨਹੀਂ ਤੁਹਾਨੂੰ ਘੇਰਾਂਗੇ, ਘੇਰ ਕੀ ਕਰ ਲੋਗੇ? ਮੈਂ ਤਾਂ ਇੱਕ ਗੱਲ ਕਹਿ ਦਿੱਤੀ ਆ ਵੀ ਭਾਈ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੋ ਵੀ ਨੇ, ਜਿੰਨੇ ਵੀ ਆ, ਤੁਸੀਂ ਇਹ ਗੱਲ ਕਿਉਂ ਨਹੀਂ ਹੋਊਗੀ? ਤੁਸੀਂ ਜੋ ਨੰਗ ਧੜੰਗੀਆਂ ਫੋਟੋਆਂ ਆਏ ਦਿਨ ਪਾ ਲੈਂਦੇ ਹੋ, ਐਦਾਂ ਤੁਹਾਨੂੰ ਦਲੇਰ ਕੌਰ ਨੰਗੀ ਵੇਖਣ ਦਾ ਚਾਅ ਚੜਿਆ ਵਾ। ਮੈਂ ਸਭ ਕੁਝ ਬਰਦਾਸ਼ਤ ਕੀਤਾ, ਸਭ ਕੁਝ ਬਰਦਾਸ਼ਤ ਕੀਤਾ, ਪਰ ਇਹ ਗੱਲ ਹੁਣ ਜਿੰਨੇ ਵੀ ਸਮਾਗਮ ਮੁੱਕਣੇ ਮੇਰੇ ਕੋਲ ਨਹੀਂ ਪੰਥ ਦੀ, ਮੈਨੂੰ ਸ਼ਰਮ ਆਉਂਦੀ ਹੈ ਕਹਿੰਦਿਆਂ। ਤੁਸੀਂ ਪਤਾ ਨਹੀਂ ਕਿੰਨੀਆਂ ਕੁ ਤੋੜੀਆਂ ਵਾ ਤੁਸੀਂ, ਦਮਾਲਿਆਂ ਵਾਲਿਓ, ਚੋਲਿਆਂ ਵਾਲਿਓ, ਤੁਸੀਂ ਬਹੁਤ ਤੋੜੀਆਂ ਨੇ, ਬਹੁਤ ਤੋੜੀਆਂ ਨੇ ਤੁਸੀਂ। ਧੀਆਂ ਨਹੀਂ ਪ੍ਰਚਾਰ ਕਰਨਗੀਆਂ, ਇਹ ਕਸੂਰਵਾਰ ਕੋਈ ਹੋਰ ਨਹੀਂ ਆ, ਤੁਸੀਂ ਆ। ਮੈਨੂੰ ਤਾਂ ਲਾਈਵ ਹੋਣਾ ਪਿਆ ਕਿ ਭਾਈ ਆ ਜੋੜੇ ਹੱਥ, ਸਾਡੇ ਕੋਲ ਨਹੀਂ ਹੁਣ ਸੁਣਾ ਹੋਣਾ। ਮੈਂ ਮੈਂ ਮੇਰੀ ਬਰਦਾਸ਼ਤ ਕਰਨ ਦੀ ਹੱਦ ਬਾਹਰ ਆ। ਜਿੰਨੇ ਸਮਾਗਮ ਮੁੱਕਣੇ, ਮੈਂ ਸਾਰਿਆਂ ਤੋਂ ਮਾਫੀ ਮੰਗ ਲੈਣੀ ਭਾਈ। ਆਏ ਦਿਨ ਤੁਸੀਂ ਨਿਤ ਨਵਾਂ ਕਲੇਸ਼ ਸ਼ੁਰੂ ਕਰ, ਅਸੀਂ ਇਹਨਾਂ ਕੰਟਰੋਵਰਸੀਆਂ 'ਚ ਹੀ ਰਹੀਏ।
ਬੰਦੇ ਤੁਹਾਡੇ ਤੋਂ ਘੇਰੇ ਨਹੀਂ ਆਉਂਦੇ। ਜਾਓ ਕਦੋਂ ਉੱਥੇ ਜਾ ਕੇ ਚਮਕੌਰ ਸਾਹਿਬ ਜੋੜ ਮੇਲਾ ਚੱਲਣ ਦੇ, ਜਾਓ ਉਹਨਾਂ ਨੂੰ ਕਹੋ ਜਾ ਕੇ ਕਿ ਆਹ ਗੱਲ ਆ।
ਨਹੀਂ, ਤੁਸੀਂ ਸਿੰਘ ਸਾਹਿਬ ਮੰਨੋ ਮੇਰੀ ਗੱਲ,
ਉਹਨਾਂ ਦੀ ਤੁਸੀਂ ਸਰੋਪੇ ਲੈਂਦੇ ਉਹਨਾਂ ਤੋਂ, ਤੁਸੀਂ ਉਹਨਾਂ ਤੋਂ ਸਰੋਪੇ ਲੈਂਦੇ ਆ
ਮੈਂ ਸੰਗਤ ਨੂੰ ਇਹ ਗੱਲ, ਇੰਨੇ ਸਮਾਗਮ ਮੇਰੇ ਬੁੱਕ ਨੇ, ਮੇਰੇ ਕੋਲ ਇੱਕ ਦਿਨ ਦਾ ਵੇਲ ਨਹੀਂ। ਸੰਗਤ ਇੰਨਾ ਪਿਆਰ ਦਿੰਦੀ ਆ, ਪਰ ਮੈਂ ਮੈਂ ਹੁਣ ਇਹ ਬੰਨ੍ਹ ਹੀ ਦਿੱਤੇ ਨੇ ਹੱਥ। ਵੇਖੋ, ਇੱਕ ਚੀਜ਼ ਬਰਦਾਸ਼ਤ ਕਰਨ ਦੀ ਗੱਲ ਹੁੰਦੀ ਆ, ਪਰ ਹੁਣ ਉਹ ਹੱਦ ਪਾਰ ਹੋ ਚੁੱਕੀ ਆ। ਹੋਰ ਅਸੀਂ ਕੀ ਕਰ ਲਈਏ? ਤੁਸੀਂ ਕਰੋ ਪ੍ਰਚਾਰ, ਪ੍ਰਚਾਰ ਦਿੱਤਾ ਤੁਹਾਨੂੰ, ਸਾਡੀ ਫਤਿਹ ਆ। ਜਿੰਨੇ ਵੀ ਸਮਾਗਮ ਬੁੱਕਿਆ, ਇਹ ਜਿੰਨਾ ਚਿਰ ਤੱਕ ਇਹ ਗੱਲ ਨਹੀਂ ਹੁੰਦੀ, ਜਿੰਨਾ ਚਿਰ ਨਹੀਂ ਇਹ ਚੀਜ਼ ਦੇ ਸਾਫ਼ ਚੀਜ਼ਾਂ ਹੁੰਦੀਆਂ, ਮੈਂ ਓਨਾ ਚਿਰ ਸਟੇਜ ਤੇ ਨਹੀਂ ਜਾਣਾ। ਮੈਂ ਗੁਰੂ ਤੋਂ ਬਾਗੀ ਨਹੀਂ ਹੋਈ, ਨਾ ਮੈਂ ਸੰਗਤ ਹੋਈ ਆ, ਪਰ ਮੈਂ ਇਸ ਸਮਾਗਮ ਸਮਾਗਮਾਂ ਤੇ ਨਹੀਂ ਜਾਵਾਂਗੀ।
ਕਿ ਉਹਨਾਂ ਨੂੰ ਸੱਦੋ, ਪੁੱਛੋ ਕਿ ਕਿੱਦਾਂ।
ਤੁਸੀਂ ਇੱਕ ਤੁਸੀਂ ਵੇਖੋ ਤੇ ਸਹੀ ਤੁਸੀਂ ਕੀ ਕਰਨ, ਤੁਸੀਂ ਗੁੰਡੇ ਇਕੱਠੇ ਕੀਤੇ ਨੇ। ਤੁਹਾਨੂੰ ਲੋਕ ਸੱਚ ਹੀ ਕਹਿੰਦੇ ਤੁਸੀਂ ਗੁੰਡੇ ਇਕੱਠੇ ਕੀਤੇ ਆ। ਮੈਂ ਕੋਈ ਸਮਾਗਮ ਤੇ ਜਾਣਾ ਹੀ ਨਹੀਂ। ਮੈਂ ਇਹ ਬਸ ਆ ਕੇ ਦੱਸਣਾ ਸੀ ਵੀ ਗੱਲਾਂ ਹੋਰ ਦੀਆਂ ਹੋਰ ਬਣਦੀਆਂ ਹੁੰਦੀਆਂ ਵਾ। ਹੁਣ ਵੀ ਅਸੀਂ ਤੁਹਾਨੂੰ ਘੇਰਾਂਗੇ, ਅਸੀਂ ਸਟੇਜ ਆ ਜਾਓ। ਆ ਤੁਸੀਂ ਚਾਰ ਇਕੱਠੇ ਕਰਕੇ ਲਾਗੇ ਛਾਗੇ, ਹੁਣ ਮੈਂ ਸ਼ਬਦ ਬੋਲਾਂ ਇੱਥੇ ਤੁਹਾਨੂੰ ਤਕਲੀਫਾਂ ਹੋਣੀਆਂ ਇਹ ਗੱਲ ਦੀਆਂ। ਆਹੋ ਹੀ ਧਮਕਾ ਧਮਕੀਆਂ ਧਮਕਾਈ ਸਕਦੇ, ਹੋਰ ਕੀ ਕਰੋਗੇ? ਕੀ ਪੱਲੇ ਆ ਤੁਹਾਡੇ?
ਅਸੀਂ ਸਾਬਤ ਕਰਨ ਤੇ ਲੱਗੇ ਰਹੀਏ।
ਵੱਡਿਆਂ ਦਾ ਦੂਜਿਆਂ ਬਾਰੇ ਮੂੰਹ ਨਹੀਂ ਤੁਹਾਡਾ ਖੋਲਦਾ, ਤੁਸੀਂ ਸਰੋਪੇ ਲੈ ਕੇ ਉਹਨਾਂ ਤੋਂ ਚੁੱਪ ਕਰਕੇ ਠਾਂ ਧੌਣ ਸੁੱਟ ਕੇ ਬੈਠੇ ਰਹਿੰਦੇ ਜੋ। ਸਾਨੂੰ ਜਥੇਦਾਰ ਬਾਬਾ ਮੇਜਰ ਸਿੰਘ ਮਿਲਦੇ ਆ, ਉਹ ਇੰਨਾ ਮਾਣ ਸਤਿਕਾਰ ਕਰਦੇ, ਇੰਨਾ ਸਭ ਕੁਝ ਆ।
ਬਸ ਇਹ ਵੀ ਉੱਥੇ ਤੱਕ ਹੀ ਰਹਿ ਗਏ ਨਾ।
ਉਹ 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 ਕੋਈ ਗੱਲ ਨਹੀਂ ਕਰਦੇ। ਉਹਨਾਂ ਦੇ ਪੰਥ ਦਾ ਮਸਲਾ ਆਪੇ ਹੌਲੀ ਸਟੇਜਾਂ ਦੇ ਵਿਰੋਧ ਤੁਸੀਂ ਅਕਾਲ ਤਖਤ ਦੇ ਜਥੇਦਾਰ ਦਾ ਜਾ ਕੇ ਵਿਰੋਧ ਕਰਕੇ ਵਿਖਾਓ। ਉਹ ਅੱਜ ਅ, ਸਾਰੇ ਉੱਥੇ ਅ, ਚਮਕੌਰ ਸਾਹਿਬ ਮਨਾਉਂਦੇ ਆ, ਜਾਓ ਇੱਕ ਜਣੇ ਤੋਂ ਗਾੜੀ ਬੋਲ ਕੇ ਵਿਖਾ ਦੇਣ ਉੱਥੇ ਜਾ ਕੇ। ਜਿੱਥੇ ਤੁਹਾਨੂੰ ਸਮਾਗਮ ਤੇ ਸੱਦਿਆ ਨਹੀਂ, ਉੱਥੇ ਤੁਸੀਂ ਬੋਲਣ ਦੇ ਆਣ ਕੇ।
ਆਪਣੀ ਫਤਿਹ ਆ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।